ਬਾਬਾ surinder sai ਜੀ ਮੇਰੇ ਸਾਹਮਣੇ ਆ ਕੇ ਬਹਿ ਜਾਣ। ਚਲੋ ਤੁਸੀਂ ਮੇਰੇ ਤੋਂ ਉਮਰ 'ਚ ਵੱਡੇ ਹੋ, ਮੈਂ ਤੁਹਾਡਾ ਬੱਚਾ, ਬੱਚੇ ਵਾਂਗ ਗੱਲ ਕਰੂੰਗਾ, ਤੁਹਾਡੀ ਇਨਸਲਟ ਨਹੀਂ ਕਰੂੰਗਾ। ਮੇਰੇ ਚਾਰ ਪੰਜ ਗੱਲਾਂ ਦੇ ਜਵਾਬ ਦੇ ਦੇਣ, ਮੈਂ ਇੰਡਸਟਰੀ ਛੱਡ ਦੂੰਗਾ।
ਕੀ ਸਵਾਲ ਨੇ ਤੁਹਾਡੇ?
ਕੁਝ ਵੀ ਸਵਾਲ ਹੋਣਗੇ ਉਹ ਜੇ ਮੈਂ ਇੱਥੇ ਦੱਸ ਦੂੰਗਾ ਫਿਰ ਤਾਂ ਬੰਦਾ ਪ੍ਰਿਪੇਅਰ ਹੋ ਜਾਊਗਾ। ਆਹ ਮੈਂ ਕੱਲ੍ਹ ਸੱਚ ਇੱਕ ਪੋਸਟ ਦੇਖੀ afsana khan ਜੀ ਦੀ, ਸਿੱਧੂ ਵੀਰ ਦੇ ਘਰ ਗਏ ਸੀ ਤੇ ਉੱਤੇ ਬਾਬਾ ਜੀ ਬੈਠੇ, ਨੀਚੇ ਬੈਠੇ ਸੀ, ਗੱਲਾਂ ਬਾਤਾਂ ਚੱਲ ਰਹੀਆਂ ਨੇ। ਯਾਰ ਕਿੱਦਾਂ ਪਖੰਡ ਫੈਲਦਾ ਭਾਜੀ। ਜੇ ਸਿੱਧੂ ਵੀਰ ਜਿੰਦਾ ਹੁੰਦਾ ਨਾ, ਆਪ ਉਹ ਇਹਨਾਂ ਦੇ ਖਿਲਾਫ ਬੋਲਦਾ ਸੀ, ਆਪ ਸਿੱਖੀ ਦੀ ਗੱਲਾਂ ਕਰਦਾ ਸੀ, ਆਪ ਗੁਰਬਾਣੀ ਦੇ, ਆਪ ਸਰਦਾਰੀ ਦੀ ਗੱਲਾਂ ਕਰਦਾ ਸੀ, ਪਰ ਅੱਜ ਜੇ ਉੱਥੇ ਹੁੰਦਾ ਉਹ ਬਾਬਾ ਉੱਥੇ ਨਹੀਂ ਹੋਣਾ ਸੀ।
ਹੂੰ
ਬਾਬਾ surinder sai ਜੀ ਮੇਰੇ ਸਾਹਮਣੇ ਆ ਕੇ ਬਹਿ ਜਾਣ।
ਹੂੰ
ਚਲੋ ਤੁਸੀਂ ਮੇਰੇ ਤੋਂ ਉਮਰ 'ਚ ਵੱਡੇ ਹੋ, ਮੈਂ ਤੁਹਾਡਾ ਬੱਚਾ, ਬੱਚੇ ਵਾਂਗ ਗੱਲ ਕਰੂੰਗਾ, ਤੁਹਾਡੀ ਇਨਸਲਟ ਨਹੀਂ ਕਰੂੰਗਾ।
ਹੂੰ ਹੂੰ
ਮੇਰੇ ਚਾਰ ਪੰਜ ਗੱਲਾਂ ਦੇ ਜਵਾਬ ਦੇ ਦੇਣ,
ਕੀ ਜਵਾਬ, ਕੀ ਸਵਾਲ ਨੇ ਤੁਹਾਡੇ?
ਮੈਂ ਇੰਡਸਟਰੀ ਛੱਡ ਦੂੰਗਾ। ਕੁਝ ਵੀ ਸਵਾਲ ਹੋਣਗੇ ਉਹ ਜੇ ਮੈਂ ਇੱਥੇ ਦੱਸ ਦੂੰਗਾ ਫਿਰ ਤਾਂ ਬੰਦਾ ਪ੍ਰਿਪੇਅਰ ਹੋ ਜਾਊਗਾ।
ਹੂੰ ਹੂੰ ਤੁਸੀਂ ਨੈਚੁਰਲ ਪੁੱਛਣਾ ਚਾਹੁੰਦੇ ਹੋ?
ਹਾਂ, ਨਾਰਮਲ ਜਿੱਦਾਂ ਆਪਾਂ ਬੈਠੇ ਹਾਂ।
ਪਰ ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ, ਜੇ ਕੋਈ ਜਿਵੇਂ ਤੁਸੀਂ surinder sai ਦਾ ਨਾਂ ਲਿਆ, ਉਹ ਜੇ ਦੱਸ ਰਹੇ ਨੇ ਕਿ ਹਰ ਇੱਕ ਧਰਮ ਦਾ ਸਤਿਕਾਰ ਕਰੋ, ਹਰ ਇੱਕ ਧਰਮ ਦਾ, ਜਿਵੇਂ ਤੁਸੀਂ ਦੱਸਿਆ ਕਿ ਹਰ ਇੱਕ ਧਰਮ ਦੀ ਫੋਟੋ ਲੱਗੀ ਹੁੰਦੀ ਹੈ, ਤਾਂ ਉਹਦੇ ਵਿੱਚ ਮਾੜਾ ਕੀ ਹੈ?
ਮਾੜਾ
ਧਰਮ ਦਾ ਸਤਿਕਾਰ ਤਾਂ ਕਰਨਾ ਚਾਹੀਦਾ, ਚਾਹੇ ਕੋਈ ਵੀ ਧਰਮ ਹੈ, ਚਾਹੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਤਾਂ ਕੋਈ ਵੀ ਧਰਮ ਹੋਵੇ, ਤਾਂ ਉਹਦੇ ਵਿੱਚ ਉਹ ਚੀਜ਼ ਤਾਂ ਕੋਈ ਗਲਤ ਪ੍ਰਟੈਂਡ ਨਹੀਂ ਹੁੰਦੀ ਵੀ ਉੱਥੇ ਉਹ ਗਲਤ ਲੋਕਾਂ ਨੂੰ ਸਿਖਾ ਰਹੇ ਨੇ ਜਾਂ ਗਲਤ ਮੈਸੇਜ ਲੋਕਾਂ ਨੂੰ ਜਾ ਰਿਹਾ।
ਬਿਲਕੁਲ। ਭਾਜੀ, ਕਿਸੇ ਨੂੰ ਸਲਾਹ ਦੇਣਾ ਗਲਤ ਗੱਲ ਨਹੀਂ ਹੈਗੀ।
ਹੂੰ
ਸਲਾਹ ਮੈਂ ਵੀ ਲੋਕਾਂ ਨੂੰ ਦਿੰਦਾ ਗਾ। ਕਾਫੀ ਬਾਬੇ ਦੇ ਫੋਲੋਵਰ ਸੀ ਮੇਰੇ ਦੋਸਤ, ਉਹਨਾਂ ਨੂੰ ਮੈਂ ਸਲਾਹ ਦਿੱਤੀ ਆ ਚੰਗੇ ਤਰੀਕੇ ਨਾਲ ਕਿ ਗੌਸ ਪਾਕ ਜਿਨ੍ਹਾਂ ਦੇ ਉੱਤੇ ਕਬਰ ਆ ਜਾਂ ਸਾਡੇ ਹੋਰ ਪੀਰ ਹੋਣਗੇ, ਜਿੰਨਾ ਮੈਂ ਪੜ੍ਹਿਆ।
ਹੂੰ
ਅਤੇ ਕਾਫੀ ਬੰਦੇ ਨੇ ਮੈਨੂੰ ਡਿਬੇਟ ਵੀ ਕੀਤੀ ਆ, ਕਹਿੰਦਾ ਭਾਈ ਇਹ ਤੂੰ ਗਲਤ ਬੋਲ ਰਿਹਾ। ਮੈਂ ਕਿਹਾ ਅੱਛਾ ਤੂੰ ਕਿਹਨੂੰ ਮੰਨਦਾ, surinder sai ਜੀ ਨੂੰ ਮੰਨਦਾ? ਕਹਿੰਦਾ ਨਹੀਂ, ਕਹਿੰਦਾ ਮੈਂ ਗੌਸ ਪਾਕ ਜੀ ਦਾ ਬਹੁਤ ਪੱਕਾ ਮਤਲਬ ਉਹ ਆ।
ਹੂੰ
ਮੈਂ ਕਹਿੰਦਾ ਮੈਂ ਤਾਂ ਮੱਥਾ ਟੇਕਣ ਜਾਂਦਾ। ਮੈਂ ਕਿਹਾ ਫਿਰ ਗੱਲ ਇੱਕੋ ਹੀ ਆ, ਪਹਿਲਾਂ ਗੌਸ ਪਾਕ ਜੀ ਨੂੰ ਪੜ੍ਹ ਲਓ,
ਹੂੰ
ਫਿਰ ਮੱਥਾ ਟੇਕਿਓ। ਤੁਸੀਂ ਗੁਨਾਹ ਦੇ ਹੱਕਦਾਰ ਬਣ ਰਹੇ ਹੋ, ਉਹਨਾਂ ਦੇ ਕਰੀਬ ਨਹੀਂ ਜਾ ਰਹੇ। ਤੁਹਾਨੂੰ ਸਫਲਤਾ ਮਿਲ ਜੂਗੀ ਭਾਵੇਂ ਤੁਸੀਂ ਗਲਤ ਚੱਲ ਰਹੇ ਹੋ, ਪਰ ਉਹਦਾ ਫਲ ਚੰਗਾ ਨਹੀਂ ਮਿਲਣਾ, ਕਿਉਂਕਿ ਨੈਗੇਟਿਵ ਤੁਹਾਡੇ ਥੋਟ ਹੁੰਦੇ ਆ, ਨੈਗੇਟਿਵ ਜਿੱਦਾਂ ਸ਼ੈਤਾਨੀਆਂ ਬੰਦੇ 'ਚ ਪੋਜ਼ੀਟਿਵ ਨੈਗੇਟਿਵ ਹੁੰਦੇ ਆ ਨਾ।
ਹੂੰ ਹੂੰ ਹੂੰ
ਚੰਗੇ ਭਲੇ ਬੰਦੇ ਜੇ ਤੁਹਾਡੇ ਵੀ ਸਵੇਰੇ ਉੱਠਦੇ ਹੋਵੋਗੇ ਕੁਛ ਗਲਤ ਥੋਟ ਆ ਜਾਂਦੇ ਆ, ਯਾਰ ਮੈਂ ਕੁਛ ਇੱਦਾਂ ਦਾ ਕਰਨਾ ਗਾ ਨਾ, ਗਲਤ ਥੋਟ ਹੋ ਜਾਂਦੇ ਆ ਨਾ, ਆਉਂਦੀ ਆ ਨਾ।
ਹੂੰ
ਅਤੇ ਚੰਗੇ ਥੋਟ ਕਿਉਂ ਨਹੀਂ ਆਉਂਦੇ? ਸਾਡੇ 24 ਘੰਟੇ ਸਾਡੇ ਚੰਗੇ ਥੋਟ ਨਹੀਂ ਹੋ ਸਕਦੇ, ਚਾਹੇ ਜਿੰਨਾ ਮਰਜ਼ੀ ਤਕੜਾ ਬੰਦਾ ਹੋਵੇ, ਨੈਗੇਟਿਵ ਥੋਟ ਆਊਗਾ, ਚਾਹੇ ਕੁੜੀ ਨੂੰ ਸੋਚ ਲੈ ਕੇ ਆ ਜਾਓ, ਚਾਹੇ ਪੈਸਾ ਕਮਾਉਣ, ਚਾਹੇ ਚੋਰੀ ਚਪਾਟੀ ਕਰਨੀ ਹੋਵੇ, ਚਾਹੇ ਕਿਸੇ ਨਾਲ ਧੋਖਾ ਹੋਵੇ, ਹਰ ਬੰਦੇ ਦੇ ਅੰਦਰ ਸ਼ੈਤਾਨ ਵੱਸਦਾ, ਸ਼ੈਤਾਨ ਹੈਵੀ ਆ। ਤੋ ਇਹ ਇਹਨਾਂ ਨੂੰ ਮੈਂ ਸ਼ੈਤਾਨ ਨਹੀਂ ਕਹੂੰਗਾ, ਕਿਉਂਕਿ ਸਾਡੇ ਖੁਦਾ ਨੇ ਇਹ ਕਿਹਾ ਵੀ ਇਨਸਾਨ ਨੂੰ ਸ਼ੈਤਾਨ ਦਾ ਦਰਜਾ ਨਹੀਂ ਦੇਣਾ, ਨਾ ਸ਼ੈਤਾਨ ਕਹਿਣਾ। ਮੈਂ ਕਿਹਾ ਵੀ ਹੋਇਆ ਪਹਿਲਾਂ, ਮੈਂ ਸੋਰੀ ਮੰਗਦਾ, ਪਰ ਉਹਨਾਂ ਦੇ ਰਾਹ 'ਤੇ ਨੇ।
ਪਰ ਜੇ ਦੁਨੀਆ ਨੂੰ ਗੁਰੂ ਦੇ ਲੜ ਲਾਉਣਾ ਤਾਂ ਕੋਈ ਮਾੜੀ ਗੱਲ ਨਹੀਂ।
ਭਾਜੀ ਉਹਨੂੰ ਕੀ ਲੋੜ ਆ, ਸਾਡੇ ਬਾਬਾ ਨਾਨਕ ਜੀ ਕਹਿ ਲਾ ਗਏ ਆ, ਉਹ ਗਲਤ ਨਹੀਂ ਸੀ ਨਾ, ਲਾ ਗਏ ਆ, ਤੁਹਾਨੂੰ ਕੀ ਲੋੜ ਆ ਉੱਤੋਂ?
ਹੂੰ।
ਚਲੋ ਠੀਕ ਹੈ ਕਰ ਰਹੇ ਹੋ, ਤੁਸੀਂ ਮੱਥਾ ਕਿਉਂ ਟਿਕਵਾ ਰਹੇ ਹੋ? ਤੁਹਾਡੀ ਆਪਣੀ ਇੱਕ ਕੁਰਸੀ ਲੱਗੀ ਹੁੰਦੀ ਹੈ, ਗੱਦੀ ਲੱਗੀ ਹੁੰਦੀ ਹੈ, ਤੁਸੀਂ ਸਭ ਤੋਂ ਉੱਪਰ ਬੈਠੇ ਹੁੰਦੇ ਹੋ।
ਹੂੰ।
ਮੈਂ ਕੱਲ੍ਹ ਸੱਚ ਇੱਕ ਪੋਸਟ ਦੇਖੀ afsana khan ਜੀ ਦੀ, ਆਪਣੇ ਸਿੱਧੂ ਵੀਰ ਦੇ ਘਰ ਗਏ ਸੀ ਤੇ ਉੱਥੇ ਬਾਬਾ ਜੀ ਬੈਠੇ, ਨੀਚੇ ਬੈਠੇ ਸੀ, ਗੱਲਾਂ ਬਾਤਾਂ ਚੱਲ ਰਹੀਆਂ ਨੇ।
ਹੂੰ।
ਯਾਰ ਕਿੱਦਾਂ ਪਖੰਡ ਫੈਲਦਾ ਭਾਜੀ, ਕਿਉਂਕਿ ਤੁਸੀਂ ਉਸ ਪੁਆਇੰਟ ਆਫ View ਤੋਂ ਨਹੀਂ ਦੇਖਦੇ, ਮੈਂ ਦੇਖਦਾ। ਜੇ ਸਿੱਧੂ ਵੀਰ ਜਿੰਦਾ ਹੁੰਦਾ ਨਾ, ਆਪ ਉਹ ਇਹਨਾਂ ਦੇ ਖਿਲਾਫ ਬੋਲਦਾ ਸੀ, ਆਪ ਸਿੱਖੀ ਦੀ ਗੱਲਾਂ ਕਰਦਾ ਸੀ, ਆਪ ਗੁਰਬਾਣੀ ਦੇ, ਆਪ ਸਰਦਾਰੀ ਦੀ ਗੱਲਾਂ ਕਰਦਾ ਸੀ, ਪਰ ਅੱਜ ਜੇ ਉੱਥੇ ਹੁੰਦਾ ਉਹ ਬਾਬਾ ਉੱਥੇ ਨਹੀਂ ਹੋਣਾ ਸੀ।
ਹੂੰ।
afsana khan ਕਿੱਦਾਂ ਦੀ ਪ੍ਰਮੋਸ਼ਨਾਂ ਕਰਦੀ ਫਿਰਦੀ ਹੈ ਬਾਬਾ ਨੂੰ ਉੱਥੇ ਲਿਜਾ ਕੇ। ਕਿਉਂ ਸਿੱਧੂ ਮੂਸੇਵਾਲੇ ਅਗਰ ਫਾਦਰ ਸਾਹਿਬ ਉਹਨਾਂ ਦੇ ਪੈਰੀ ਹੱਥ ਲਾਣਗੇ, ਉਹਨਾਂ ਦੀ ਫੈਨ ਫੋਲੋਇੰਗ ਬਾਬਾ ਜੀ ਨੂੰ ਫੋਲੋ ਕਰੂਗੀ ਕਿ ਬਾਬਾ ਜੀ ਉਦੋਂ ਕਿੱਥੇ ਸੀ ਜਦੋਂ ਸਿੱਧੂ ਮੂਸੇਵਾਲੇ ਭਰਾ ਨੂੰ ਲੋਕਾਂ ਨੇ ਘੇਰ ਕੇ, ਲੋਕਾਂ ਨੇ ਗੈਂਗਸਟਰ ਨੇ ਘੇਰ ਕੇ ਕੀਤਾ ਸੀ, ਉਦੋਂ ਕਿਉਂ ਨਹੀਂ ਬਚਾ ਸਕੇ?
ਹੂੰ। ਹੂੰ।
ਜਾਂ ਜਦੋਂ ਬੱਚਾ ਹੋਣਾ ਸੀ ਉਦੋਂ ਕਿਉਂ ਨਹੀਂ ਬਚਾ ਸਕੇ?
ਹੂੰ।
ਪਰ ਤੁਸੀਂ ਪਬਲਿਸਿਟੀ ਭਾਜੀ ਇੱਦਾਂ ਹੀ ਹੁੰਦੀ ਆ।
ਹੂੰ।
ਹੁਣ ਬਾਬਾ ਜੀ ਉੱਥੇ ਚਲੇ ਗਏ, ਕੱਲ੍ਹ ਨੂੰ g khan ਜੀ ਆ ਗਏ, ਉਹਨਾਂ ਨੇ ਕੁਛ ਦੋ ਚਾਰ ਬੋਲ ਬੋਲ ਤੇ ਲੋਕ ਪਸੰਦ ਕਰਦੇ ਆ, ਉਹਨਾਂ ਦੇ ਫੈਨ ਫੋਲ ਆ ਗਏ, ਇੱਧਰੋਂ ਮਾਸਟਰ ਸਲੀਮ ਜੀ ਦੇ ਆ ਗਏ, ਇੱਧਰੋਂ ਇਹਨਾਂ ਦੇ ਆ ਗਏ। ਜਿੰਨੇ ਬੰਦੇ ਜਾਂਦੇ ਨੇ, ਭਾਵੇਂ ਮੰਤਰੀ ਹੋਊਗਾ, ਉਹਨਾਂ ਦੀ ਫੈਨ ਫੋਲੋਇੰਗ 'ਚ ਉਹਨਾਂ ਦੇ ਬਾਬਿਆਂ ਦੇ ਚੇਲੇ ਬਣਦੇ ਰਹਿੰਦੇ ਆ, ਉਹਨਾਂ ਨੂੰ ਪਿੱਛੇ ਲੱਗਦੇ ਲਈ ਲੱਗ ਲੋਕ। ਬਹੁਤ ਵੱਡੀ ਗੱਲ ਆ, ਮੈਨੂੰ ਕਹਿਣੀ ਨਹੀਂ, ਪਰ ਮਜ਼ਾ ਆਊਗਾ ਜਿਹਨੇ ਸਮਝ ਲਈ।